ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਆਸਾ ਘਰ ਚੌਥਾ ਛੇਵੇਂ ਛੰਦ ਦੀ ਤੀਜੀ ਪੌੜੀ ਦੀ ਵਿਚਾਰ ਕਰਾਂਗੇ।
ਬਿਲਕੁਲ।
ਸਾਡਾ ਮਕਸਦ ਹੈ ਇਸ ਪੌੜੀ ਦੇ ਸੁਨੇਹੇ ਨੂੰ ਸਮਝਣਾ, ਖਾਸ ਕਰਕੇ ਇਹ ਕਿ naam simran ਨਾਲ ਸਾਨੂੰ ਅਸਲ ਸੁਰੱਖਿਆ ਕਿਵੇਂ ਮਿਲਦੀ ਹੈ।
ਹਾਂਜੀ, ਤੇ ਇਹ ਸੁਰੱਖਿਆ ਦੇਖੋ ਬਾਹਰੋਂ ਨਹੀਂ ਹੈ, ਇਹ ਅੰਦਰ ਦੀ ਗੱਲ ਹੈ। ਵਿਕਾਰ, ਦੁੱਖ, ਨੈਗੇਟਿਵਿਟੀ, ਇਹ ਉਹਨਾਂ ਤੋਂ ਵੀ ਬਚਾਅ ਹੈ। ਗੁਰੂ ਸਾਹਿਬ ਇਹੀ ਸਮਝਾ ਰਹੇ ਨੇ ਕਿ ਕਿਵੇਂ ਰੱਬ ਆਪ ਰਾਖਾ ਬਣਦਾ ਹੈ, ਪਰ ਤਰੀਕਾ ਬੜਾ ਸੂਖਮ ਹੈ।
ਤਾਂ ਫਿਰ ਆਓ ਪਹਿਲੀ ਤੁਕ ਤੋਂ ਹੀ ਸ਼ੁਰੂ ਕਰੀਏ।
ਹੂੰ
ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣਹਾਰਾ ਰਾਮ ਰਾਜੇ। ਇੱਥੇ ਗੁਰਮੁਖ ਪ੍ਰੀਤ ਦਾ ਕੀ ਮਤਲਬ ਹੋਇਆ ਤੇ ਰਾਮ ਰਾਜੇ ਵੀ?
ਗੁਰਮੁਖ ਪ੍ਰੀਤ ਦਾ ਮਤਲਬ ਹੈ ਉਹ ਪਿਆਰ ਜਿਹੜਾ ਉਹਨਾਂ ਲੋਕਾਂ ਦੇ ਦਿਲ 'ਚ ਹੈ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਮੰਨੀ ਹੈ, ਗੁਰੂ ਵੱਲ ਮੂੰਹ ਕੀਤਾ। ਸੋ ਜਿਨ੍ਹਾਂ ਅੰਦਰ ਇਹ ਸੱਚੀ ਪ੍ਰੀਤ ਹੈ ਨਾ, ਉਹਨਾਂ ਦੀ ਰੱਖਿਆ ਫਿਰ ਹਰੀ ਯਾਨੀ ਪ੍ਰਮਾਤਮਾ ਆਪ ਕਰਦਾ ਹੈ।
ਹਾਂਜੀ, ਹਾਂ।
ਤੇ ਰਾਮ ਰਾਜੇ ਇਹ ਪ੍ਰਮਾਤਮਾ ਲਈ ਇੱਕ ਬੜਾ ਹੀ ਪਿਆਰਾ ਸਤਿਕਾਰ ਭਰਿਆ ਸੰਬੋਧਨ ਹੈ ਉਸ ਮਾਲਕ ਲਈ।
ਅੱਛਾ, ਤੇ ਰੱਖਿਆ ਪਹਿਲਾਂ ਅੰਦਰੋਂ ਸ਼ੁਰੂ ਹੁੰਦੀ ਹੈ, ਵਿਕਾਰਾਂ ਤੋਂ?
ਹਾਂ, ਇਹ ਬੜੀ ਦਿਲਚਸਪ ਗੱਲ ਹੈ ਕਿ ਰੱਖਿਆ ਦਾ ਸਿੱਧਾ ਜੋੜ ਅੰਦਰ ਦੀ ਪ੍ਰੀਤ ਨਾਲ ਹੈ। ਇਸੇ ਨੂੰ ਅੱਗੇ ਤੋਰਦੀ ਹੈ ਅਗਲੀ ਤੁਕ, ਤਿਨ ਕੀ ਨਿੰਦਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ।
ਤਾਂ ਇਹਦਾ ਮਤਲਬ ਕੀ ਹੋਇਆ ਕਿ ਲੋਕ ਉਹਨਾਂ ਦੀ ਬੁਰਾਈ ਕਰਨੀ ਛੱਡ ਦਿੰਦੇ ਨੇ ਜਾਂ ਫਿਰ ਨਿੰਦਾ ਦਾ ਅਸਰ ਨਹੀਂ ਹੁੰਦਾ?
ਹਾਂ, ਇਹ ਵਧੀਆ ਸਵਾਲ ਪੁੱਛਿਆ ਤੁਸੀਂ। ਦੇਖੋ, ਗੱਲ ਦੋਵੇਂ ਪਾਸੇ ਹੈ, ਪਰ ਜ਼ਿਆਦਾ ਡੂੰਘਾ ਅਰਥ ਇਹ ਹੈ ਕਿ ਜਦੋਂ ਕਿਸੇ ਨੂੰ ਰੱਬ ਦਾ ਨਾਮ ਐਨਾ ਪਿਆਰਾ ਹੋ ਜਾਂਦਾ ਨਾ, ਤਾਂ ਉਹਦੇ ਅੰਦਰੋਂ ਉਹ ਕਮੀਆਂ, ਉਹ ਐਬ, ਉਹ ਚੀਜ਼ਾਂ ਹੀ ਮੁੱਕ ਜਾਂਦੀਆਂ ਨੇ ਜਿਨ੍ਹਾਂ ਕਰਕੇ ਕੋਈ ਨਿੰਦਾ ਕਰ ਸਕਦਾ।
ਹਾਂ, ਅੱਛਾ।
ਜਦੋਂ ਨਿੰਦਾ ਦਾ ਕੋਈ ਕਾਰਨ ਹੀ ਨਹੀਂ ਰਿਹਾ ਤਾਂ ਫਿਰ ਨਿੰਦਾ ਬੇਅਸਰ ਹੋ ਗਈ। ਕੋਈ ਕੁਝ ਕਵੇ ਵੀ ਤਾਂ ਉਸ ਗੁਰਮੁਖ ਦੇ ਮਨ ਤੇ ਫਰਕ ਨਹੀਂ ਪੈਂਦਾ, ਉਹ ਅੰਦਰੋਂ ਸਾਫ਼ ਹੋ ਜਾਂਦਾ ਹੈ।
ਤਾਂ ਫਿਰ ਅਸਲ 'ਚ ਇਹ ਅੰਦਰਲਾ ਬਦਲਾਅ ਵੀ ਸਭ ਤੋਂ ਵੱਡੀ ਢਾਲ ਬਣ ਗਿਆ।
ਬਿਲਕੁਲ, ਇਹ ਨਹੀਂ ਹੈ ਕਿ ਬਾਹਰੋਂ ਕੋਈ ਬਚਾ ਰਿਹਾ, ਸਗੋਂ ਅੰਦਰ ਐਨੀ ਸ਼ਾਂਤੀ ਆ ਗਈ ਕਿ ਬਾਹਰ ਦੀ ਗੱਲ ਛੂੰਹਦੀ ਨਹੀਂ।
ਇਹ ਤਾਂ ਬਹੁਤ ਹੀ ਵਧੀਆ ਗੱਲ ਹੈ।
ਬਿਲਕੁਲ ਬਿਲਕੁਲ, ਇਹੀ ਤਾਂ ਮੁੱਖ ਨੁਕਤਾ ਹੈ, ਸੁਰੱਖਿਆ ਅੰਦਰੋਂ ਆਉਂਦੀ ਹੈ। ਇਸੇ ਲਈ ਅੱਗੇ ਕਿਹਾ, ਜਿਨ ਹਰ ਸੇਤੀ ਮਨ ਮਾਨਿਆ ਸਭ ਦੁਸ਼ਟ ਝੱਕ ਮਾਰਾ। ਯਾਨੀ ਜਿਨ੍ਹਾਂ ਨੇ ਆਪਣਾ ਮਨ ਪੂਰੀ ਤਰ੍ਹਾਂ ਬਿਨਾਂ ਕਿਸੇ ਸ਼ੱਕ ਦੇ ਹਰੀ ਨਾਲ ਜੋੜ ਲਿਆ, ਜਿਨ੍ਹਾਂ ਦਾ ਮਨ ਮੰਨ ਗਿਆ ਉਸ 'ਚ।
ਹਾਂ, ਜਿਨ੍ਹਾਂ ਦਾ ਮਨ ਪਤੀਜ ਗਿਆ ਤਾਂ ਫਿਰ ਉਹਨਾਂ ਦੇ ਦੁਸ਼ਮਣਾਂ ਦਾ ਜਾਂ ਬੁਰਾ ਸੋਚਣ ਵਾਲਿਆਂ ਦਾ ਕੀ ਹੁੰਦਾ? ਸਭ ਦੁਸ਼ਟ ਝੱਖ ਮਾਰਾ ਦਾ ਕੀ ਮਤਲਬ ਹੈ?
ਇਹਦਾ ਮਤਲਬ ਹੈ ਕਿ ਉਹਨਾਂ ਨੂੰ ਤੰਗ ਕਰਨ ਦੀਆਂ ਜਾਂ ਉਹਨਾਂ ਦੀ ਨਿੰਦਾ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਨਾ ਬੁਰੇ ਲੋਕਾਂ ਦੀਆਂ, ਦੁਸ਼ਟਾਂ ਦੀਆਂ, ਉਹ ਸਭ ਬੇਕਾਰ ਜਾਂਦੀਆਂ ਨੇ।
ਹਾਂਜੀ,
ਉਹ ਬਸ ਝੱਖ ਮਾਰਦੇ ਨੇ, ਮਤਲਬ ਐਵੇਂ ਆਪਣਾ ਟਾਈਮ ਖਰਾਬ ਕਰਦੇ ਨੇ, ਜ਼ੋਰ ਲਾਉਂਦੇ ਨੇ। ਜਿਹਦਾ ਮਨ ਪ੍ਰਭੂ 'ਚ ਟਿਕ ਗਿਆ, ਉਹਦੇ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ। ਇਹ ਸਮਝੋ ਜਿਵੇਂ ਹਵਾ 'ਚ ਤਲਵਾਰਾਂ ਮਾਰ ਰਹੇ ਹੋ।
ਹਾਂ।
ਇਹ ਸੁਣ ਕੇ ਨਾ ਬੜੀ ਤਸੱਲੀ ਜਿਹੀ ਹੁੰਦੀ ਹੈ ਕਿ ਰੱਬ ਨਾਲ ਜੁੜਨ 'ਚ ਐਨੀ ਤਾਕਤ ਹੈ ਕਿ ਨੈਗੇਟਿਵਿਟੀ ਆਪੇ ਹੀ ਬੇਅਸਰ ਹੋ ਜਾਂਦੀ ਹੈ। ਤੇ ਫਿਰ ਪੌੜੀ ਦਾ ਅਖੀਰ ਆਂਦਾ, ਜਨ ਨਾਨਕ ਨਾਮ ਧਿਆਇਆ ਹਰ ਰਖਣਹਾਰਾ। ਇਹ ਤਾਂ ਪੂਰੀ ਗੱਲ ਦਾ ਸਾਰ ਲੱਗਦਾ ਹੈ।
ਹਾਂਜੀ, ਬਿਲਕੁਲ। ਇਹ ਤਾਂ ਗੁਰੂ ਸਾਹਿਬ ਨੇ ਪੱਕੀ ਮੋਹਰ ਲਾ ਦਿੱਤੀ ਹੈ। ਦਾਸ ਨਾਨਕ ਦੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਕੋਈ ਖਿਆਲੀ ਗੱਲ ਨਹੀਂ, ਇਹ ਸੱਚ ਹੈ। ਜਿਸ ਨੇ ਵੀ ਨਾਮ ਧਿਆਇਆ ਹੈ, ਉਸ ਦਾ ਰ- ਦਾ ਰਾਖਾ, ਉਸ ਦਾ ਰਖਵਾਲਾ ਹਰੀ ਆਪ ਬਣ ਜਾਂਦਾ ਹੈ। ਸਾਰੀ ਵਿਚਾਰ ਦਾ ਸਿੱਟਾ ਇਹੀ ਹੈ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਇਕੱਠਾ ਕਰੀਏ ਤਾਂ ਮੈਨੂੰ ਇਹ ਸਮਝ ਆਈ ਕਿ ਅਸਲ ਸੁਰੱਖਿਆ ਭਾਵੇਂ ਵਿਕਾਰਾਂ ਤੋਂ, ਦੁੱਖਾਂ ਤੋਂ ਜਾਂ ਦੁਸ਼ਮਣਾਂ ਤੋਂ ਹੋਵੇ, ਉਹ naam simran ਤੇ ਰੱਬ ਨਾਲ ਪ੍ਰੀਤ ਪਾਉਣ ਵਿੱਚ ਹੀ ਹੈ।
ਸਹੀ ਗੱਲ ਹੈ।
ਇਹ ਅੰਦਰ ਦੀ ਅਵਸਥਾ ਹੀ ਬਾਹਰ ਦੀਆਂ ਮੁਸ਼ਕਲਾਂ ਨਾਲ ਲੜਨ ਦੀ ਤਾਕਤ ਦਿੰਦੀ ਹੈ ਤੇ ਰੱਖਿਆ ਕਰਨ ਵਾਲਾ ਆਪ ਪਰਮਾਤਮਾ ਹੈ।
ਬਿਲਕੁਲ ਸਹੀ ਕਿਹਾ। ਤੇ ਇਹ ਗੱਲ ਨਾ ਸਾਨੂੰ ਇੱਕ ਬਹੁਤ ਜ਼ਰੂਰੀ ਸਵਾਲ ਤੇ ਲਿਆ ਕੇ ਖੜਾ ਕਰਦੀ ਹੈ ਜਿੱਥੇ ਸੋਚਣਾ ਬਣਦਾ ਹੈ। ਅੱਜ ਦੇ ਜ਼ਮਾਨੇ 'ਚ ਜਦੋਂ ਅਸੀਂ ਸੁਰੱਖਿਆ ਲਈ ਬਾਹਰਲੀਆਂ ਚੀਜ਼ਾਂ ਤੇ ਕਿੰਨਾ ਨਿਰਭਰ ਕਰਦੇ ਹਾਂ, ਕੀ ਇਹ ਪੌੜੀ ਸਾਨੂੰ ਯਾਦ ਕਰਾ ਰਹੀ ਹੈ ਕਿ ਸਭ ਤੋਂ ਤਕੜਾ ਕਿਲ੍ਹਾ ਤਾਂ ਸਾਡੇ ਅੰਦਰ ਹੀ ਹੈ?
ਹਾਂ, ਬਹੁਤ ਜ਼ਿਆਦਾ।
ਸੋਚਣ ਵਾਲੀ ਗੱਲ ਇਹ ਹੈ ਕਿ ਅਸਲ ਸੁਰੱਖਿਆ ਬਾਹਰੋਂ ਲੱਭਣ ਵਾਲੀ ਚੀਜ਼ ਹੈ ਜਾਂ ਫਿਰ ਅੰਦਰੋਂ ਪੈਦਾ ਕਰਨ ਵਾਲੀ, ਆਪਣੀ ਆਤਮਿਕ ਅਵਸਥਾ ਨੂੰ ਮਜ਼ਬੂਤ ਕਰਕੇ।
ਜੀ, ਤੇ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਇਸੇ ਛੰਦ ਦੀ ਚੌਥੀ ਪੌੜੀ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।